छोटे बच्चे को बूंदा पिलाएं।
ਸ਼ਾਬਾਸ਼। ਪਲਸ ਪੋਲੀਓ, ਦੋ ਬੂੰਦ ਹਰ ਵਾਰ, ਪੋਲੀਓ ਦੀ ਜਿੱਤ ਰਹੇ ਬਰਕਰਾਰ, ਬਰਕਰਾਰ। ਪੋਲੀਓ ਰੋਕੂ ਬੂੰਦਾਂ। ਹਾਂਜੀ।
ਪੋਲੀਓ ਰੋਕੂ ਬੂੰਦਾਂ।
ਪੋਲੀਓ ਰੋਕੂ ਬੂੰਦਾਂ ਛੋਟੇ ਬੱਚਿਆਂ ਨੂੰ। ਵੈਰੀ ਗੁੱਡ, ਬੜੇ ਬੀਬੇ ਬੱਚੇ ਆ। ਹਾ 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 ਹਾ। ਇਹ ਸਾਡੇ ਡਿਪਾਰਟਮੈਂਟ ਦੇ ਆਏ ਆ ਵੀਰ, ਛੋਟੇ ਬੱਚਿਆਂ ਨੂੰ ਪੋਲੀਓ ਰੋਕੂ ਬੂੰਦਾਂ ਪਿਆ ਰਹੇ ਆ। ਬੱਚੇ ਬਹੁਤ ਅੱਛੇ ਹੈ। ਹਾਂ, ਦੋ ਬੂੰਦ ਹਰ ਵਾਰ, ਪੋਲੀਓ ਤੇ ਜਿੱਤ ਰਹੇ ਬਰਕਰਾਰ। ਸ਼ਾਬਾਸ਼ ਬੀਬੇ ਬੱਚੇ। ਆ ਪਿਆਰ ਨਾਲ ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪਲਸ ਆਪਣਾ ਪੋਲੀਓ ਰੋਕੂ ਬੂੰਦਾਂ ਪਿਆ ਰਹੇ ਆ। ਅੱਜ ਭੱਠੇ ਤੇ ਆਏ ਹਾਂ, ਪਰ ਬੰਦੇ ਬਿਲਕੁਲ ਡਿਊਟੀ ਤੇ ਡਿਊਟੀ ਦੇ ਰਹੇ ਹਨ। ਹੈ ਇੱਧਰ ਸਾਡੇ ਮਾਸ ਮੀਡੀਆ ਅਫਸਰ ਸੁਖਵੰਤ ਸਿੰਘ ਸਿੱਧੂ ਚੈਕਿੰਗ ਤੇ ਆਏ ਹੋਏ ਹਨ, ਨਾਲ ਉਹਨਾਂ ਦੇ ਮੈਂ AMO ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਸਮਰਾ। ਬਹੁਤ ਵਧੀਆ ਢੰਗ ਨਾਲ ਟੀਮਾਂ ਆਪਣਾ ਦੂਸਰੇ ਦਿਨ ਦਵਾਈ ਪਿਆ ਰਹੀਆਂ ਵਾ, ਵੀ ਜਿਸ ਤਰ੍ਹਾਂ ਭੱਠਿਆਂ ਤੇ ਬੱਚੇ ਛੋਟੇ ਸਾਰੇ ਨਾ, ਸਾਰਿਆਂ ਦੇ ਕੋਲ ਗਏ ਆ, ਵੇਖਿਆ ਵਾ, ਇਹਨਾਂ ਦੇ ਹੱਥ ਚੈੱਕ ਕੀਤਾ ਵਾ। ਖੱਬੇ ਹੱਥ ਦੀ ਜਿਹੜੀ ਛੋਟੀ ਚੀਚੀ ਜਿਹਨੂੰ ਕਹਿ ਦਿੰਦੇ, ਉੱਤੇ ਨਿਸ਼ਾਨੀਆਂ ਲੱਗੀਆਂ ਸੀ ਤੇ ਬਾਕੀ ਬੂੰਦਾਂ ਵੀ ਬੜੇ ਪਿਆਰ ਨਾਲ ਪਿਆ ਰਹੇ ਆ ਇਹ ਜੀ।